ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala Europe Union Hungary ਤੋਂ, ਤੇ ਮੈਂ ਅੱਜ ਪਹੁੰਚਿਆ Szeged city. ਤੇ Szeged city ਜ਼ਿਆਦਾਤਰ ਮਸ਼ਹੂਰ ਹੈ, ਇੱਥੇ ਕਾਲਜ ਵਗੈਰਾ, ਯੂਨੀਵਰਸਿਟੀਆਂ ਹੈਗੀਆਂ, ਇੱਥੇ ਹੋਰ ਬਹੁਤ ਸਾਰੇ ਚੀਜ਼ਾਂ ਹੈਗੀਆਂ ਵੀ ਇੱਥੇ ਟੂਰਿਸਟ ਪਲੇਸ ਬਹੁਤ ਆ। ਤੇ ਇੱਥੇ ਜ਼ਿਆਦਾਤਰ ਏਸ਼ੀਆ ਤੋਂ ਜਿੰਨੇ ਵੀ Student ਆਉਂਦੇ ਆ, ਜ਼ਿਆਦਾਤਰ ਇਸ ਜਗ੍ਹਾ ਦਾ ਹੀ ਕਾਲਜ ਚੂਜ਼ ਕਰਦੇ ਆ Hungary ਦੇ ਵਿੱਚ, ਜਾਂ ਜ਼ਿਆਦਾਤਰ ਬੁਦਾਪੈਸਟ ਦੇ ਵਿੱਚ ਹੁੰਦਾ। ਇੱਥੇ ਕਹਿ ਦਈਏ ਵੀ ਜਿੰਨੀਆਂ ਯੂਨੀਵਰਸਿਟੀਆਂ ਜਾਂ ਕਾਲਜ ਵਗੈਰਾ ਇਸ ਦੇ ਆਸ-ਪਾਸ ਆ। ਇਹ ਬਹੁਤ ਪੁਰਾਣਾ ਸ਼ਹਿਰ ਆ ਤੇ ਇਹ ਪੁਰਾਣੇ ਸ਼ਹਿਰ ਦੇ ਵਿੱਚ ਇੱਥੋਂ ਦਾ ਇੱਕ ਰਾਜਾ ਹੁੰਦਾ ਸੀ, ਉਹਨੇ ਇਹ ਸ਼ਹਿਰ ਵਸਾਇਆ ਸੀ। ਉਹਦਾ ਕਿਲ੍ਹਾ ਵੀ ਕਿਸੇ ਸਾਈਡ 'ਤੇ ਹੈਗਾ, ਤੁਹਾਨੂੰ ਕਿਸੇ ਦਿਨ ਉਹ ਵੀ ਦਿਖਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ ਸਾਈਡਾਂ 'ਤੇ ਜਿਹੜੇ ਫਲੈਗ ਲੱਗੇ ਹੁੰਦੇ ਆ, ਜ਼ਿਆਦਾਤਰ ਸ਼ੈਨਗਨ ਦੇ, ਯੂਰਪ ਦੇ ਫਲੈਗ ਲੱਗੇ ਹੁੰਦੇ ਆ। ਤੇ ਇੱਥੋਂ ਦੀਆਂ ਸਫਾਈ ਬਹੁਤ ਹੁੰਦੀ ਆ ਸ਼ਹਿਰ ਦੇ ਵਿੱਚ, ਜਿਵੇਂ ਕਹਿ ਦਈਏ ਤੁਸੀਂ ਦੇਖ ਸਕਦੇ ਹੋ ਥੱਲੇ ਤੇ ਸਫਾਈ ਜਿਵੇਂ ਕਹਿ ਦਈਏ ਵੀ ਯੂਰਪ ਦੇ ਸਾਰੇ ਦੇਸ਼ਾਂ ਦੇ ਵਿੱਚ ਸਫਾਈ ਬਹੁਤ ਜ਼ਿਆਦਾ ਆ। ਸਾਹਮਣੇ ਜਿਹੜੀ ਲਾਈਨ ਨਿਕਲ ਰਹੀ ਆ, ਟਰੈਮ ਲਾਈਨ ਆ, ਤੇ ਟਰੈਮ ਲਾਈਨ ਇਹਦੇ 'ਚ ਕਹਿ ਦਈਏ ਵੀ ਸੜਕ ਵੀ ਹੈਗੀ ਆ, ਯੂਜ਼ ਕਰ ਲੈਂਦੇ ਆ, ਤੇ ਜਿਹੜੀ ਟਰੈਮ ਆ ਉਹ ਵੀ ਨਿਕਲ ਜਾਂਦੀ ਆ। ਤੇ ਇਹਦੇ ਸਾਈਡਾਂ 'ਤੇ ਆਹ ਦੇਖੋ ਵੀ ਰੈਸਟੋਰੈਂਟ ਬਣੇ ਵੇ ਆ ਸੜਕਾਂ ਦੇ ਹਰ ਥਾਂ 'ਤੇ। ਤੇ ਸ਼ਹਿਰ ਦੇ ਵਿੱਚ ਇਹ ਜ਼ਿਆਦਾਤਰ ਕਹਿ ਦਈਏ ਵੀ ਜਿਹੜਾ ਚਰਚ ਨੂੰ ਰਾਹ ਜਾਂਦਾ ਉਹ ਜ਼ਿਆਦਾ ਮਸ਼ਹੂਰ ਆ। ਤੇ ਹਰੇਕ ਜਿਹੜੀ ਇਹਨਾਂ ਦੀਆਂ ਸਰਕਾਰੀ ਇਮਾਰਤਾਂ, ਉਹਨਾਂ ਉੱਪਰ ਫਲੈਗ ਲੱਗੇ ਹੁੰਦੇ ਆ, ਝੰਡੇ ਜਿਹਨੂੰ ਕਹਿ ਦਈਏ ਬਾਹਰਲੇ ਪਾਸੇ। ਆਪਣੇ ਜ਼ਿਆਦਾਤਰ ਇੰਡੀਆ ਦੇ ਵਿੱਚ ਨਾ ਜਿਹੜੇ ਵੀ ਸਰਕਾਰੀ ਦਫ਼ਤਰ ਆ, ਉਹਨਾਂ ਦੇ ਬਾਹਰ ਕਿਤੇ ਨਾ ਕਿਤੇ ਹੀ ਹੁੰਦਾ ਫਲੈਗ ਲੱਗਿਆ ਵਾ, ਝੰਡਾ ਕੋਈ, ਹੈ ਨਾ। ਤੇ ਜਿਹੜੇ ਯੂਰਪ ਆ ਜਾਂ ਹੋਰਾਂ ਦੇਸ਼ਾਂ ਦੇ ਵਿੱਚ ਇਹਨਾਂ ਦੇ ਝੰਡੇ ਸਰਕਾਰੀ ਦਫ਼ਤਰਾਂ ਦੇ ਮੂਹਰੇ ਜ਼ਰੂਰ ਦੇਖਣ ਨੂੰ ਮਿਲ ਜਾਣਗੇ। ਤੇ ਆਹ ਸਾਹਮਣੇ ਤੁਸੀਂ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਚਰਚ ਆ ਇੱਥੋਂ ਦਾ ਬਹੁਤ ਮਸ਼ਹੂਰ ਤੇ ਪੁਰਾਣਾ। ਇੱਥੇ ਤਕਰੀਬਨ ਇਹਨਾਂ ਦੇ ਘੰਟਾ ਘਰ ਕਹਿ ਦਈਏ ਹਰੇਕ ਚਰਚ ਦੇ ਵਿੱਚ ਲੱਗਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਵੀ ਇਹਨਾਂ ਦੇ ਧਾਰਮਿਕ ਸਥਾਨ ਆ, ਉਹਨਾਂ ਦੇ ਸਾਈਡਾਂ ਤੋਂ ਦੀ ਸੜਕਾਂ ਬਹੁਤ ਲੰਘਦੀਆਂ, ਵੀ ਸਾਰੇ ਪਾਸੇ ਚਾਰੇ ਪਾਸੇ ਦੀ ਸੜਕਾਂ ਹੁੰਦੀਆਂ, ਜਿਹੜੀ ਕਿ ਇੱਥੇ ਆ ਕੇ ਬੰਦਾ ਆਪਦੀ ਪ੍ਰੇ ਵਗੈਰਾ ਜਾਂ ਪ੍ਰਾਰਥਨਾ ਜਿਹੜੀ ਕਹਿ ਦਿੰਦੇ ਆ, ਅਰਦਾਸ ਵਗੈਰਾ ਕਰਵਾ ਸਕਦਾ, ਕਿਉਂਕਿ ਪਾਰਕਿੰਗ ਨੂੰ ਸੌਖਾ ਰਹਿੰਦਾ। ਦੂਜੀ ਗੱਲ ਇਹ ਆ ਵੀ ਆਉਣਾ ਜਾਣਾ ਸੌਖਾ ਰਹਿੰਦਾ, ਚਾਰੇ ਪਾਸਿਓਂ ਇਹਨਾਂ ਨੂੰ ਦੇ ਸੜਕਾਂ ਬਣਾਈਆਂ ਹੁੰਦੀਆਂ ਇਹਨਾਂ ਦੇ। ਤੇ ਆਪਾਂ ਅੰਦਰ ਚੱਲਦੇ ਹਾਂ ਬਿਲਡਿੰਗ ਦੇ, ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਦੀ ਐਂਟਰੀ ਆ, ਹੈ ਨਾ। ਤੇ ਇਹਦੇ ਬਾਹਰਲੀ ਹਿੱਸਾ ਗਾ, ਕੈਫੇ ਵਗੈਰਾ ਬਣਿਆ ਹੋਇਆ। ਤੇ ਕੈਫੇ ਦੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੇ ਬੈਠਣ ਵਗੈਰਾ ਨੂੰ ਜਗ੍ਹਾ ਬਣੀ ਹੋਈ ਆ, ਕਹਿ ਦਈਏ ਵੀ ਚਰਚ ਦੇ ਵਿੱਚ।
ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਸਟੇਜ ਲੱਗੀ ਜਾ ਰਹੀ ਹੈ ਯੂਰਪ ਯੂਨੀਅਨ ਹੰਗਰੀ ਦੇ ਸੈਗਦ ਸ਼ਹਿਰ ਦੇ ਵਿੱਚ, ਟੌਪ ਕਲਾਸ ਸਟੇਜ। ਜਿਹੜੇ ਵੱਡੇ ਵੱਡੇ ਸ਼ੋਅ ਹੁੰਦੇ ਆ ਇਸ ਜਗ੍ਹਾ ਤੇ। ਆ ਦੇਖ ਲਓ ਘੁੰਮਣ ਵਾਲਾ ਬੰਦਾ ਕਿਵੇਂ ਘੁੰਮਦਾ, ਦੇਖੋ। ਤੇ ਉੱਤੇ ਆ ਚੱਕਰ ਜਿਹਾ ਲੱਗਿਆ, ਬਹੁਤ ਮਹਿੰਗੀ ਸਟੇਜ ਆ। ਇਹਨਾਂ ਦੀ ਚਰਚ ਹੈਗੀ ਆ ਇੱਥੇ, ਚਰਚ ਦੇ ਵਿੱਚ ਏਡੀ ਵੱਡੀ ਸਟੇਜ ਲੱਗੀ ਆ। ਇਹਨਾਂ ਦਾ ਆਪਦਾ ਕੋਈ ਧਾਰਮਿਕ ਪ੍ਰੋਗਰਾਮ ਆ। ਦੇਖੋ ਵੀ ਧਾਰਮਿਕ ਪ੍ਰੋਗਰਾਮ ਕਰਾਉਣ ਲਈ ਕਿੱਡੀ ਵੱਡੀ ਸਟੇਜ ਲਾਈ ਜਾ ਰਹੀ ਆ। ਤੁਸੀਂ ਦੇਖੋ ਵੀ ਹਾਈ ਟੈਕ ਹੈ ਨਾ ਸਿਸਟਮ ਆ ਪੂਰਾ। ਤੇ ਆ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਬਹੁਤ ਪੁਰਾਣਾ ਕਹਿ ਦਈਏ ਤੇ ਪੁਰਾਤਨ ਸਮੇਂ ਦਾ।
Hello, sorry.
Yeah. ਦੋਸਤੋ, ਜਦੋਂ ਮੈਂ ਇੱਥੇ ਘੁੰਮ ਰਿਹਾ ਸੀ ਤੇ ਇੱਥੇ ਜਿਵੇਂ ਕਿ ਆਪਣੇ ਹੁੰਦੇ ਆ ਵੀ ਟੂਰਿਸਟ ਪਲੇਸ ਨੂੰ ਦੇਖਣ ਲਈ ਬਾਹਰਲੀ ਸਟੇਟ ਤੋਂ ਜਾਂ ਬਾਹਰਲੇ ਜ਼ਿਲ੍ਹੇ ਤੋਂ ਲੋਕ ਆਏ ਹੁੰਦੇ ਆ, ਉਸੇ ਤਰ੍ਹਾਂ ਇੱਥੇ ਘੁੰਮਣ ਲੋਕ ਆਉਂਦੇ ਹੀ ਰਹਿੰਦੇ ਆ, ਜਿਵੇਂ ਯੂਰਪ ਦੇ ਹੋਰਾਂ ਦੇਸ਼ਾਂ ਤੋਂ। ਆਹ ਗੋਰੇ ਜਿਹੜੇ ਤੁਸੀਂ ਦੇਖ ਰਹੇ ਹੋ ਫੋਟੋ ਦੇ ਵਿੱਚ, ਇਹਨਾਂ ਨੇ ਮੇਰੇ ਨਾਲ ਫੋਟੋ ਕਰਾਈ ਕਿਉਂਕਿ ਮੇਰੇ ਦਸਤਾਰ ਬੰਨੀ ਹੋਈ ਸੀ।
Yeah, no problem.
ਤੇ ਆਹ ਗੋਰੀ ਨੇ ਮੇਰੇ ਸਾਹਮਣੇ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਵੀ ਮੈਂ ਦੁਬਾਰਾ ਫੇਰ ਬੈਕ ਕਰਕੇ ਕੈਮਰਾ, ਤੇ ਮੈਨੂੰ ਉਹਨੂੰ ਐਂ ਲੱਗਿਆ ਵੀ ਮੈਂ ਫੋਟੋ ਖਿੱਚ ਰਿਹਾ, ਪਰ ਮੈਂ ਵੀਡੀਓ ਬਣਾ ਰਿਹਾ ਸੀਗਾ। ਤੇ ਆਹ ਮੁੰਡਿਆਂ ਨੇ ਮੇਰੇ ਨਾਲ ਫੋਟੋ ਖਿਚਾਈ ਸੀ ਤੇ ਮੈਨੂੰ ਦੁਬਾਰਾ ਇਹਨਾਂ ਨੇ ਥੰਬਸ ਅਪ ਦਾ ਨਿਸ਼ਾਨ ਦਿੱਤਾ ਤੇ ਮੈਂ ਇੱਥੇ ਵੀਡੀਓ ਬਣਾ ਰਿਹਾ ਸੀਗਾ। ਤੇ ਇਹਨਾਂ ਨੇ ਮੈਨੂੰ ਦੋ ਤਿੰਨ ਵਾਰ ਜਦੋਂ ਰਾਹ 'ਚ ਮਿਲੇ ਤੇ ਮੈਨੂੰ ਬਹੁਤ ਖੁਸ਼ ਹੋ ਕੇ ਮਿਲਦੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਚਰਚ ਦੀ ਦੂਸਰੀ ਸਾਈਡ ਆ ਗਈ, ਆਪਾਂ ਦੇਖ ਰਹੇ ਹਾਂ ਵੀ ਜਿਹੜੇ ਇੱਥੋਂ ਦੇ ਇਹਨਾਂ ਦੇ ਧਾਰਮਿਕ ਸਥਾਨ ਆ, ਜਿਹੜੇ ਕਹਿ ਦਈਏ ਵੀ ਚਰਚ ਆ, ਬਹੁਤ ਮਤਲਬ ਕਹਿ ਦਈਏ ਵੀ ਕਹਿ ਦਈਏ ਪੈਸਾ ਲਾ ਕੇ ਬਣਾਉਂਦੇ ਆ ਇਹ ਤੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਡਿਜ਼ਾਈਨ ਕਰਦੇ। ਦੋਸਤੋ, ਆਹ ਤੁਸੀਂ ਜਿਹੜੀ ਲਾਈਨ ਜੀ ਦੇਖ ਰਹੇ ਹੋ, ਇੱਥੋਂ ਦੀ ਜਿਹੜੀਆਂ ਛੋਟੀਆਂ ਛੋਟੀਆਂ ਟਰੈਮ ਜੀਆਂ ਲੰਘਦੀਆਂ, ਜਿਹਦੇ ਰਾਹੀਂ ਇੱਥੇ ਸ਼ਹਿਰ ਦੇ ਵਿੱਚ ਘੁੰਮਿਆ ਜਾਂਦਾ। ਤੇ ਆਹ ਟਰੈਮ ਦਾ ਡੱਬਾ ਬਣਾ ਕੇ ਹੋਟਲ ਚ ਲਾਇਆ ਹੋਇਆ।
ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala, ਇਸ ਟਾਈਮ ਯੂਰਪ ਯੂਨੀਅਨ ਹੰਗਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅੱਜ ਕਿਤੇ ਰਿਜ਼ਲਟ ਆਇਆਗਾ ਤੇ ਰਿਜ਼ਲਟ ਜਿਹੜੇ ਸਕੂਲ ਵਾਲਿਆਂ ਦਾ ਰਿਜ਼ਲਟ ਆਇਆ ਇੱਥੇ। ਆ ਦੇਖੋ ਵੀ ਘਸਮਾਨ ਪੈਂਦਾ। ਤੇ ਪੂਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਤੱਕ, ਜਰੂਰ ਸ਼ੇਅਰ ਕਰਿਓ।
ਦੋਸਤੋ, ਮੈਂ ਜਦੋਂ ਇੱਧਰ ਨੂੰ ਆਇਆ ਤੇ ਆ ਤੁਸੀਂ ਦੇਖ ਰਹੇ ਹੋ ਵੀ ਨੱਚ ਟੱਪ ਰਹੇ ਆ। ਮੈਂ ਚੱਲ ਵੀਡੀਓ ਬਣਾ ਕੇ ਦੇਖਦੇ ਆ ਵੀ ਇਹਨਾਂ ਦਾ ਰਿਜ਼ਲਟ ਆਇਆ ਵੀ ਇੱਥੇ ਹਰ ਜਿਹੜੇ ਵੱਖੋ ਵੱਖਰੇ ਦੇਸ਼ਾਂ ਤੋਂ ਜਿਹੜੇ ਯੂਨੀਵਰਸਿਟੀ ਦੇ ਵਿੱਚ ਆਏ ਹੁੰਦੇ ਆ, ਉਹਨਾਂ ਨੌਜਵਾਨਾਂ ਦਾ ਰਿਜ਼ਲਟ ਆਇਆ ਸੀ। ਤੇ ਜਿਹੜੇ ਕੈਪ ਵਗੈਰਾ ਜੀ ਲਾ ਕੇ ਤੇ ਫੋਟੋ ਵਗੈਰਾ ਹੁੰਦੀਆਂ ਹੁੰਦੀਆਂ ਯੂਨੀਵਰਸਿਟੀਆਂ ਦੇ ਵਿੱਚ, ਉਸ ਤਰ੍ਹਾਂ ਦਾ ਇਹਨਾਂ ਦਾ ਸੀਗਾ ਪ੍ਰੋਗਰਾਮ ਵਗੈਰਾ। ਤੇ ਅੱਜ ਇਹਨਾਂ ਨੂੰ ਖੁਸ਼ੀ ਬਹੁਤ ਸੀਗੀ ਵੀ ਸਾਡਾ ਰਿਜ਼ਲਟ ਆਇਆ, ਅਸੀਂ ਪਾਸ ਹੋ ਗਏ। ਜਿਵੇਂ ਆਪਣੇ ਹੁੰਦਾ ਗਾ ਵੀ ਜਵਾਕਾਂ ਨੂੰ ਚਾਅ ਬਹੁਤ ਹੁੰਦਾ ਗਾ। ਤੇ ਆਹ ਫੁਹਾਰਾ ਫਾਊਂਟਨ ਆ, ਇਹ ਸ਼ਹਿਰ ਦੇ ਵਿੱਚੋਂ ਵਿੱਚ ਬਣਿਆ ਹੋਇਆ। ਅਤੇ ਇੱਥੇ ਆ ਕੇ ਜਿੰਨੇ ਵੀ ਟੂਰਿਸਟ ਲੋਕ ਆ ਜਿਹੜੇ ਜਾਂ ਟੂਰ ਵਗੈਰਾ ਕੱਢਦੇ ਆ, ਉਹ ਇੱਥੇ ਆ ਕੇ ਫੋਟੋਗ੍ਰਾਫੀ ਕਰਦੇ ਰਹਿੰਦੇ ਆ ਅਤੇ ਆਉਂਦੇ ਰਹਿੰਦੇ ਆ। ਅਤੇ ਇਹ ਫੁਹਾਰਾ ਬਹੁਤ ਉੱਚਾ ਜਾਂਦਾ ਗਾ, ਜਿਵੇਂ ਬਹੁਤ ਦੇਸ਼ਾਂ ਦੇ ਵਿੱਚ ਇਹੋ ਜਿਹੇ ਫੁਹਾਰੇ ਬਣੇ ਹੋਏ ਆ ਜਿਹੜੇ ਕਿ ਟੂਰਿਸਟ ਪਲੇਸਾਂ ਦੇ ਵਿੱਚ ਬਣੇ ਹੋਏ ਆ, ਖਿੱਚ ਦਾ ਕੇਂਦਰ ਬਣੇ ਹੋਏ ਆ ਉਹ ਆ। ਅਤੇ ਆਹ ਦੇਖ ਸਕਦੇ ਹੋ ਯੂਨੀਵਰਸਿਟੀਆਂ ਇੱਥੇ ਨੇੜੇ ਤੇੜੇ ਹੀ ਸਾਰੀਆਂ ਬਣੀਆਂ ਹੋਈਆਂ। ਇਹ ਨੱਚ ਰਹੇ ਸੀਗੇ, ਆਪਦੀ ਮਸਤੀ ਦੇ ਵਿੱਚ ਪੂਰਾ ਐਨ ਮਗਨ ਸੀਗੇ। ਅਤੇ ਮੈਂ ਅਚਾਨਕ ਇੱਧਰ ਨੂੰ ਮੁੜ ਕੇ ਆ ਗਿਆ ਕਿਉਂਕਿ ਮੈਂ ਇੱਕ ਬਲੋਗ ਬਣਾ ਰਿਹਾ ਸੀਗਾ ਆਪਣੇ ਇੰਡੀਅਨ ਰੈਸਟੋਰੈਂਟ ਇੱਥੇ ਨੇੜੇ ਹੀ ਸੈਗਤ ਦੇ ਜਿਹੜੀ ਮੇਨ ਸਟਰੀਟ ਆ, ਉੱਥੇ ਤਾਜ ਮਹਿਲ ਰੈਸਟੋਰੈਂਟ ਆ ਇੰਡੀਅਨ। ਮੈਂ ਉਹਦੀ ਬਲੋਗਿੰਗ ਕਰਨ ਆਇਆ ਸੀਗਾ, ਵੀਡੀਓ ਕਰਨ ਆਇਆ ਸੀਗਾ ਅਤੇ ਇਹ ਨੱਚ ਰਹੇ ਸੀ। ਮੈਂ ਅਚਾਨਕ ਇੱਧਰ ਨੂੰ ਮੁੜ ਪਿਆ ਅਤੇ ਮੈਂ ਕਿਹਾ ਵੀ ਇਹਨੂੰ ਵੀਡੀਓ ਕਰੀਏ ਆਪਾਂ। ਅਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਇਹ ਫਾਊਂਟਨ ਦੇਖੋ ਵੀ ਕਿੰਨਾ ਫੁਹਾਰਾ ਉੱਚਾ ਜਾਂਦਾ। ਇਹ ਰਾਤ ਨੂੰ ਜਿਹੜਾ ਹੈਗਾ ਰੰਗ ਵਗੈਰਾ ਚੇਂਜਸ ਹੁੰਦੇ ਰਹਿੰਦੇ ਆ, ਲੋਕ ਦੇਖਣ ਲਈ ਇੱਥੇ ਬਹੁਤ ਆਉਂਦੇ ਆ। ਇਹ ਮਸਤ ਹੋਏ ਸਾਰੇ ਜਵਾਕ ਹੈ ਨਾ। ਆਹ ਦੇਖੋ ਵੀ ਅੱਧਿਆਂ ਕੁ ਨੇ ਤਾਂ ਪੈਂਟਾਂ ਉੱਤੇ ਕਰ ਲਈਆਂ ਅਤੇ ਸ਼ਾਇਦ ਇਹ ਵਿੱਚ ਵੜਨਗੇ। ਅਤੇ ਆਪਾਂ ਦੇਖ ਸਕਦੇ ਹਾਂ ਵੀ ਹਜੇ ਇਹ ਪੂਰਾ ਐਨ ਆਪਦਾ ਇੰਜੋਏ ਕਰ ਰਹੇ ਆ, ਵੀ ਬੀਅਰਾਂ ਵਗੈਰਾ ਪਾਸੇ ਰੱਖੀਆਂ ਹੋਈਆਂ, ਦਾਰੂ ਇੱਥੇ ਆਪਾਂ ਬੱਚਿਆਂ ਨੂੰ ਘੂਰਦੇ ਰਹਿੰਦੇ। ਆਹ ਦੇਖੋ ਵੀ ਇਹ ਵੜ ਗਏ ਆ ਫੁਹਾਰੇ ਦੇ ਵਿੱਚ ਮਸਤ ਹੋਏ। ਆਹ ਦੇਖੋ, ਆਪਾਂ ਕਹਿੰਦੇ ਹੁੰਦੇ ਵੀ ਜਵਾਕ ਸਿਰਫ ਆਪਣੇ ਹੀ ਇੰਡੀਆ ਦੇ ਵਿੱਚ ਹੀ ਹੈ ਨਾ ਆਪਦੀ ਮਸਤੀ ਕਰਦੇ ਆ ਜਾਂ ਚਾਅ ਵਗੈਰਾ ਕਰਦੇ ਆ ਅਤੇ ਆਪਣੇ ਹੈ ਨਾ। ਅਤੇ ਆਹ ਦੇਖੋ ਗੋਰਿਆਂ ਦੇ ਜਵਾਕ ਵੀ ਆ, ਦੇਖੋ ਵੀ ਪੂਰਾ ਐਨ ਮਸਤ ਹੁੰਦੇ ਆ ਅਤੇ ਚਾਅ ਪੂਰਾ ਕਰਦੇ ਆ, ਆਪਦੀ ਜਿਹੜੀ ਖੁਸ਼ੀ ਆ ਜ਼ਾਹਰ ਕਰਦੇ ਆ। ਆਹ ਦੇਖੋ ਵੀ ਸਾਰੇ ਬਿਨਾਂ ਹੈ ਨਾ ਲਾਹੇ ਕੱਪੜੇ ਵਿੱਚ ਵੜ ਗਏ ਆ ਅਤੇ ਸਾਰਿਆਂ ਦੀ ਕਿਸੇ ਦੀ ਡਰਿੰਕ ਵਗੈਰਾ ਕੀਤੀ ਹੋਈ ਆ, ਦਾਰੂ ਵਗੈਰਾ ਪੀਤੀ ਹੋਈ ਆ ਅਤੇ ਪੂਰਾ ਐਨ ਮਸਤ ਆ। ਦੇਖੋ ਵੀ ਇਹ ਤਾਂ ਅੱਧੇ ਕੁ ਤਾਂ ਮੈਨੂੰ ਲੱਗਦਾ ਵੀ ਲਿਟਣਗੇ, ਜਿਵੇਂ ਆਪਣੇ ਹੁੰਦੇ ਆ ਵੀ ਫਰੀ ਦੀ ਦਾਰੂ ਮਿਲੀ ਹੁੰਦੀ ਹੈ ਅਤੇ ਉਦੋਂ ਲੇਟਦੇ ਹੁੰਦੇ ਆਪਣੇ ਪੰਚਾਇਤੀ ਵੋਟਾਂ ਦੇ ਵਿੱਚ, ਅਤੇ ਉਵੇਂ ਵੀ ਸ਼ਾਇਦ ਮੈਨੂੰ ਲੱਗਦਾ ਲਿਟਣਗੇ। ਅਤੇ ਆਹ ਤੁਸੀਂ ਦੇਖ ਸਕਦੇ ਵੀ ਫੁਹਾਰੇ ਸਾਈਡਾਂ ਵਾਲੇ ਵੀ ਚਲਾ ਤੇ ਇਹਨਾਂ ਨੇ ਵੀ ਫਾਊਂਟਨ ਦਾ, ਅਤੇ ਇਹ ਪੂਰਾ ਨਜ਼ਾਰਾ ਲੈਣ। ਅਤੇ ਪਹਿਲਾਂ ਚੱਲ ਨਹੀਂ ਰਹੇ ਸੀਗੇ, ਵੀ ਸਿਰਫ ਸੈਂਟਰ ਵਾਲੇ ਹੀ ਚੱਲ ਰਿਹਾ ਸੀਗਾ। ਆਹ ਦੇਖੋ ਵੱਡਾ ਫੁਹਾਰਾ ਜਿਹੜਾ ਵਿਚਾਲੇ ਜੇ ਫਰਾਟਾ ਜਿਹਾ ਮਾਰਦਾ ਅਤੇ ਉਹਦੇ ਦੇਖੋ ਵੀ ਹੈ ਨਾ। ਅਤੇ ਐਂ ਪੂਰੀ ਮਸਤੀ ਇੰਜੋਏ ਕਰ ਰਹੇ ਆ ਸਾਰੇ ਅਤੇ ਗਾਣੇ ਵਗੈਰਾ ਚੇਂਜ ਕਰਦੇ, ਬੂਟਾਂ ਸਣੇ ਹੀ ਅੱਧੇ ਕੁ ਵੜ ਗਏ ਆ। ਇਹ ਆ ਤੁਸੀਂ ਦੇਖ ਰਹੇ ਹੋ ਨਾ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਅਤੇ ਇੱਦੋਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਹੈਗੀਆਂ। ਅਤੇ ਇਸ ਬਲੌਗ ਤੋਂ ਬਾਅਦ ਆਪਾਂ ਇੱਕ ਬਲੌਗ ਹੋਰ ਲੈ ਕੇ ਆਵਾਂਗੇ ਜਿਹੜਾ ਕਿ ਤਾਜ ਮਹਿਲ ਰੈਸਟੋਰੈਂਟ ਆ, ਜਿਹੜਾ ਉਹਦਾ ਪਾਰਟ 2 ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਇਹ ਨਾ ਇੱਕ ਕਿਸੇ ਦੀ ਯਾਦ 'ਚ ਆਹ ਤੁਸੀਂ ਦੇਖ ਸਕਦੇ ਹੋ ਥੱਲੇ ਨਾਂ ਲਿਖਿਆ ਵਾ ਹੈ ਨਾ, ਅਤੇ ਬਾਊਂਡਰੀ ਦੇ ਉੱਪਰ ਲਿਖਿਆ ਹੋਇਆ ਸਿਟੀ ਦਾ ਨਾਂ, ਅਤੇ ਉਹ ਸਿਟੀ ਦੇ ਕਰਕੇ ਇੱਥੇ ਇਹ ਫਾਊਂਟਨ ਬਣਾਇਆ ਹੋਇਆ ਯਾਦ ਦੇ ਵਿੱਚ। ਇਹਨਾਂ ਨੇ ਫੁਹਾਰਾ ਬੰਦ ਕਰਤਾ ਜਿਨ੍ਹਾਂ ਦੇ ਅੰਡਰ ਆ ਇਹ ਕੇਰਾਂ। ਅਤੇ ਆਹ ਦੇਖੋ ਵੀ ਥੋੜ੍ਹਾ ਥੋੜ੍ਹਾ ਜਿਹਾ ਚਲਾ ਤਾ, ਮੂਹਰਾ ਫਰੰਟ ਜਿਹਾ ਚਲਾ ਤਾ। ਅਤੇ ਇਹ ਫਿਰ ਹੁਣ ਆਹ ਦੇਖੋ ਵੀ ਸਾਰੇ ਖੜ੍ਹ ਗਏ।
ਦੋਸਤੋ, ਦੇਖ ਸਕਦੇ ਹੋ ਵੀ ਇਹ ਨਾ ਜਿਵੇਂ ਕਹਿ ਦਈਏ ਵੀ ਆਹ ਫੋਟੋਗ੍ਰਾਫੀ ਕਰਦੇ ਆ, ਅੱਧੇ ਕੁ ਤਾਂ ਨਾ ਵਾਈਨ ਵਗੈਰਾ ਚੱਕੀ ਫਿਰਦੇ, ਜਿਹੜੇ ਆਪਣੇ ਬਰਥਡੇ ਪਾਰਟੀਆਂ 'ਤੇ ਵਾਈਨ ਵਗੈਰਾ ਨਹੀਂ ਖੋਲ੍ਹਦੇ ਹੁੰਦੇ ਓਪਨਰ ਨਾਲ ਅਤੇ ਝੱਗ ਜਿਹੀ ਪਾਉਣ ਦੇ ਲਈ, ਉਹ ਵੀ ਚੱਕੀ ਫਿਰਦੇ ਆ ਇੱਧਰ। ਅਤੇ ਉਹ ਦੇਖ ਲਓ ਵੀ ਅੱਧਿਆਂ ਨੇ ਤਾਂ ਲੀੜੇ ਲਾਹ ਤੇ ਇੱਧਰ ਅੱਧਾ ਦੇਖੋ ਵੀ ਕਈ ਕਈ ਕੁੜੀਆਂ ਚਾਈਨਾ ਤੋਂ ਆਈਆਂ ਹੋਈਆਂ, ਕੋਈ ਕਿਸੇ ਸਟੇਟ ਤੋਂ ਆ ਕੇ, ਮਤਲਬ ਦੇਸ਼ ਤੋਂ ਆ ਕੇ ਇੱਥੇ ਪੜ੍ਹਨ ਆਈਆਂ ਹੋਈਆਂ, ਕੋਈ ਕਿਸੇ ਦੇਸ਼ ਤੋਂ। ਆਹ ਦੇਖ ਲਓ ਵੀ ਉੱਤੇ ਜਿਹੜਾ ਕਈਆਂ ਨੇ ਸਕਾਰਫ ਜਿਹਾ ਲਾਇਆ ਹੋਇਆ ਵੀ ਅਰਬ ਦੇਸ਼ ਤੋਂ ਵੀ ਇੱਥੇ ਕੁਝ ਪੜ੍ਹਨ ਆਈਆਂ ਹੋਈਆਂ, ਅਤੇ ਜਿਵੇਂ ਕਹਦੇ ਵੀ ਕੋਈ ਮੁਸਲਿਮ ਕੰਟਰੀਆਂ ਤੋਂ ਹੈਗੀਆਂ, ਉਹ ਵੀ ਆ ਇੱਥੇ ਪੜ੍ਹਨ ਆਈਆਂ ਹੋਈਆਂ। ਆਹ ਦੇਖੋ ਵੀ ਬੁਰਕਾ ਵਗੈਰਾ ਕਈਆਂ ਦੇ ਪਾਏ ਹੋਏ ਆ ਅਤੇ ਪੂਰੀ ਐਨ ਮਸਤੀ ਕਰ ਰਹੇ ਆ ਜਵਾਕ ਅਤੇ ਸਾਰੇ। ਅਤੇ ਇਸ ਦਿਨ ਰਿਜ਼ਲਟ ਆਇਆ ਸੀ ਇਹਨਾਂ ਦੇ ਯੂਨੀਵਰਸਿਟੀ ਦਾ, ਅਤੇ ਆਪਾਂ ਇਸ ਵੀਡੀਓ ਨੂੰ ਮਸਤੀ ਜਿਹੜੀ ਇਹ ਕਰ ਰਹੇ ਸੀ, ਆਪਾਂ ਇਹਦੀ ਵੀਡੀਓ ਬਣਾਈ, ਪੂਰਾ ਇਹਨਾਂ ਨੇ ਇੰਜੋਏ ਕੀਤਾ। ਅਤੇ ਇੱਥੋਂ ਤੱਕ ਕਿ ਇਹਨਾਂ ਦੇ ਮੈਂ ਜਦੋਂ ਜਿੱਥੇ ਇਹ ਜਗ੍ਹਾ ਇਹਨਾਂ ਨੇ ਦਾਰੂ ਵਗੈਰਾ ਪੀਂਦੇ ਸੀ, ਮੈਂ ਉੱਧਰ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਵੀ ਆਹ ਦੇਖੋ ਵੀ ਗੋਰੀ ਵੀ ਵਾਈਨ ਆ ਜਿਹੜੀ ਉੱਤੇ ਪਾ ਰਹੀ ਆ। ਆਹ ਦੇਖੋ, ਆਹ ਦੇਖੋ, ਵਾਈਨ ਉੱਤੇ ਪਾ ਰਹੇ ਆ ਅਤੇ ਦੇਖੋ ਮਸਤੀ ਪੂਰੀ ਕਰ ਰਹੇ ਆ ਜਿਵੇਂ ਕਹਦੀ। ਆਹ ਦੇਖੋ ਕਿਵੇਂ ਖੋਲ੍ਹਦਾ ਗਾ, ਹੈ ਨਾ, ਖੋਲ੍ਹ ਕੇ ਉੱਤੇ ਪਾਉਂਦਾ ਜਨਤਾ ਦੇ। ਅਤੇ ਲੋਕ ਜਵਾਕ ਆ ਜਿਹੜੇ ਸਾਰੇ, ਨੌਜਵਾਨ ਆ ਜਿਹੜੇ ਸਾਰੇ, ਪੂਰੀ ਮਸਤੀ ਆ 'ਚ ਆਪਦਾ ਨਾ ਇੰਜੋਏ ਕਰ ਰਹੇ ਆ। ਅਤੇ ਜੇ ਕਿਤੇ ਆਪਣੇ ਹੋਵੇ ਤਾਂ ਹੁਣ ਨੂੰ ਪੁਲਿਸ ਫੜ ਕੇ ਲੈ ਜੇ ਜਾਂ ਕੁਛ ਹੋਰ ਹੋ ਜੇ, ਅਤੇ ਇੱਥੇ ਗੋਰਿਆਂ ਨੇ ਵੀ ਕਿਸੇ ਨੂੰ ਕੁਛ ਕਿਹਾ ਨਹੀਂ ਗਾ। ਆਹ ਦੇਖੋ ਵੀ ਬੀਰਾਂ ਦਾਰੂ ਇੱਥੇ ਖੁੱਲ੍ਹੇਆਮ ਰੱਖੀ ਹੋਈ ਆ। ਅਤੇ ਇੱਕ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਵੱਧ ਤੋਂ ਵੱਧ।